ਮੰਗਾ।
ਹਾਂ, ਕਿਹੜਾ ਏਰੀਆ ਇਹ?
ਪਿੰਡ ਫ਼ਤਾਹਪੁਰ ਜੀ।
ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਹੋਈ ਹੈ, ਸਾਡਾ ਨਾ ਬੇਟਾ ਆ ਵਾਲਾ ਤੇ ਇਸ ਬੇਟੇ ਦੇ ਉਹਦੇ ਨਾ ਚਪੇੜਾਂ ਮਾਰੀਆਂ ਔਰ ਮੇਰਾ ਬੇਟਾ ਗਿਆ ਵੱਡਾ, ਉਹ ਕਹਿੰਦਾ ਕਿ ਅੰਕਲ ਇਹਨੂੰ ਕਿਉਂ ਚਪੇੜਾਂ ਮਾਰੀਆਂ, ਤੇ ਮੇਰੇ ਬੇਟੇ ਨੂੰ ਉਹਨੇ ਧੱਕਾ ਮਾਰ ਕੇ ਸੁੱਟਤਾ। ਉਹਦੇ ਵਿੱਚ ਮੁੜ ਕੇ ਉਹਦਾ ਮੁੰਡਾ ਜਵਾਨ ਉਹ ਤੇ ਉਹ ਆਪ ਇਹਦੇ ਗਲ ਪੈ ਗਏ। ਉਹਦੇ ਚ- ਲਾਗੇ ਘਰ ਆ ਤਿੰਨ ਚਾਰ ਚਾਚਿਆਂ ਤਾਇਆਂ ਦੇ, ਉਹ ਵੀ ਇਹਦੇ ਗਲੇ ਪੈ ਗਏ ਆ। ਤੇ ਸਾਨੂੰ ਛੋਟੇ ਬੱਚਿਆਂ ਨੇ ਆਣ ਕੇ ਦੱਸਿਆ ਮਹੱਲੇ ਵਾਲਿਆਂ ਤੁਹਾਡੇ ਮੁੰਡੇ ਦੇ ਗਲ ਪੈ ਗਏ ਆ।
ਕੌਣ ਸੀ ਲੋਕ, ਕਿਹੜੇ ਗੱਲ ਪਏ, ਕਿਹਨਾਂ ਨਾਲ ਤੁਹਾਡੀ ਗੱਲਬਾਤ ਹੋਈ?
ਉਹ ਜੀ ਇੱਥੋਂ ਜਾ ਕੇ ਤਿੰਨ ਚਾਰ ਗਲੀਆਂ ਛੱਡ ਕੇ ਘਰ ਹੈ ਉਹਨਾਂ ਦਾ।
ਹਾਂਜੀ।
ਉਹਦਾ ਨਾਂ ਸੱਤਾ, ਇੱਕ ਉਹਦਾ ਭਰਾ ਹੈਗਾ ਜੇ ਡੀਸੀ, ਇੱਕ ਦਾ ਨਾਂ ਜੱਜ ਆ, ਉਦੋਂ ਗਾੜੀ ਉਹਨਾਂ ਦੇ ਮੁੰਡੇ ਆ।
ਕੌਣ ਨੇ ਉਹ? ਹੂੰ।
ਬੇਟੇ ਦੇ ਗਲ ਪਏ, ਜਦੋਂ ਸਾਨੂੰ ਉਹਨਾਂ ਆਣ ਕੇ ਦੱਸਿਆ ਕਿ ਤੁਹਾਡੇ ਬੱਚੇ ਦੇ ਗਲ ਪਏ, ਅਸੀਂ ਮੈਂ ਤੇ ਮੇਰੀ ਘਰ ਦੀ ਗਏ ਆ, ਅੱਗੋਂ ਇੱਟ ਰੋੜਾ ਚਲਾਉਣ ਲੱਗ ਪਏ ਆ। ਕੱਲ ਵੀ ਮਹੱਲਾ ਇਸ ਤਰ੍ਹਾਂ ਇਕੱਠਾ ਹੋਇਆ, ਫੇਰ ਅਸੀਂ ਘਰੇ ਆ ਗਏ ਆਪਣੇ। ਸਾਨੂੰ ਅਮ, ਅਹ, ਸਾਡੇ ਇਲਾਕੇ ਦਾ ਪ੍ਰਧਾਨ ਉਹਨੇ ਸਮਝਾਇਆ ਵੀ ਹੁਣ ਨਹੀਂ ਕੋਈ ਗੱਲ ਕਰਨੀ। ਉਹਦੇ ਵਿੱਚ ਉਹਨਾਂ ਉਹਨਾਂ ਨੂੰ ਸਮਝਾਇਆ, ਫੇਰ ਰਾਤੀ ਪੰਜੀ ਤੀਹ ਮੁੰਡੇ ਲੈ ਕੇ ਸਾਡੇ ਘਰੇ ਆਇਆ, ਰਾਤੀ ਵੀ ਸਾਡੇ ਗਲ ਪੈ ਕੇ ਗਿਆ। ਰਾਤੀ ਵੀ ਅਸੀਂ ਜਦੋਂ ਰੋਲਾ ਰੱਪਾ ਪਾਇਆ, ਫੇਰ ਮਹੱਲਾ ਇਕੱਠਾ ਹੋਇਆ।
ਕੋਈ ਪੁਰਾਣੀ ਰੰਜਿਸ਼ ਹੈ?
ਨਹੀਂ ਜੀ, ਕੋਈ ਨਹੀਂ, ਇਸ ਸਿਰਫ ਬੇਟੇ ਤੋਂ ਗੱਲ ਹੋਈ ਜੀ। ਆ ਬੇਟੇ ਦੇ ਸਿਰਫ ਉਹਨੇ ਚਪੇੜਾਂ ਮਾਰੀਆਂ ਪਰਸੋਂ।
ਅੱਛਾ, ਗੱਲਬਾਤ ਕੀ ਦੱਸਦੇ ਨੇ ਵੀ ਬੇਟਾ ਕੀ ਦੱਸਦਾ ਕਿ ਕੀ ਗੱਲਬਾਤ ਹੋਈ?
ਕਹਿੰਦਾ ਕਿ ਇਹ ਮੇਰੇ ਲਾਗੋਂ ਨਹੀਂ ਲੰਘਿਆ। ਉੱਥੇ ਨਾ ਦ- ਮੰਦਿਰ ਬਣਿਆ ਬਾਲਮੀਕ ਸਵਾਮੀ ਦਾ, ਉਹਦੇ ਵਿੱਚ ਉੱਥੇ ਸਾਰੇ ਬੱਚੇ ਖੇਡਦੇ ਪਏ, ਕਿਸੇ ਬੱਚੇ ਨੇ ਇੱਕ ਦੂਜੇ ਬੱਚੇ ਨੂੰ ਗਾਲ ਕੱਢੀ, ਕਹਿੰਦਾ ਇਹਨੇ ਗਾਲ ਕਿਉਂ ਕੱਢੀ ਹੈ ਜੀ।
ਹੂੰ।
ਉਹਦੇ ਵਿੱਚ ਮਤਲਬ ਕਿ ਇਸ ਬੱਚੇ ਦੇ ਉਹਨੇ ਚਪੇੜਾਂ ਮਾਰਤੀਆਂ।
ਤੇ ਹੁਣ ਕੀ ਇਹ ਕਿੰਨੇ ਜਣੇ ਆਏ ਸੀ ਅੱਜ?
ਅਸੀਂ ਅੰਦਰ ਲੰਮੇ ਪਏ ਆ, ਜਦੋਂ ਉਹਨਾਂ ਨੇ ਇੱਟ ਰੋੜਾ ਚਲਾਇਆ, ਮੇਰਾ ਬੇਟਾ ਵੱਡਾ, ਮੈਂ ਇਹਨੂੰ ਦਬ ਦਬ ਸਾਈਡ ਤੇ ਕਰਤਾ ਨੁੱਕਰੇ ਪੇਟੀ ਦੇ।
ਹੂੰ।
ਮੈਂ ਕਿਹਾ ਪੁੱਤ ਇਹਨਾਂ ਨੇ ਸੱਟਾਂ ਲਾ ਕੇ ਸਾਨੂੰ ਜਾਣੀਆਂ, ਤੁਸੀਂ ਲੁਕ ਜਾਓ। ਫਿਰ ਅਸੀਂ ਰੋਲਾ ਪਾਇਆ ਬਾਹਰ ਨਿਕਲ ਕੇ ਕਿ ਮਤਲਬ ਕਿ ਸਾਨੂੰ ਮਾਰ ਗਏ, ਆਓ ਆਓ। ਫਿਰ ਮਹੱਲਾ ਇੱਧਰੋਂ ਸਾਰਾ ਇਕੱਠਾ ਹੋ ਗਿਆ ਹੈ ਜਨਾਬ।
ਕੀ ਮੰਗ ਕਰਦੇ ਹੋ?
ਅਸੀਂ ਇਸ ਨੂੰ ਸਾਨੂੰ ਇਨਸਾਫ ਹੋਣਾ ਚਾਹੀਦਾ, ਸਾਡੇ ਨਾਲ ਧੱਕਾ ਹੁੰਦਾ। ਅਸੀਂ ਇੱਕ ਮਤਲਬ ਨਾ ਸਾਡਾ ਕੋਈ ਕੰਧ ਨਾ ਕੋਈ ਕੋਲਾ ਸਾਡੇ, ਮਤਲਬ ਕਿ ਸਾਨੂੰ ਖਤਰਾ ਇਹਨਾਂ ਕੋਲੋਂ।
ਹੁਣ ਜਿਹੜੀ ਫ਼ਤਾਹਪੁਰ ਇੱਕ ਘਰ ਦੇ ਵਿੱਚ ਕਾਫੀ ਨੌਜਵਾਨ ਜਿਹੜੇ ਕਿ ਵੜ ਕੇ ਇਹ ਭੰਨ ਤੋੜ ਕੀਤੀ ਗਈ, ਇੱਟਾਂ ਰੋੜੇ ਚਲਾਏ ਗਏ ਨੇ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ
ਅਸੀਂ ਜਦੋਂ ਮੌਕੇ ਤੇ ਆਏ ਉਦੋਂ ਭੱਜ ਚੁੱਕੇ, ਫਟਾਫਟ ਭੱਜ ਗਏ ਸਾਨੂੰ ਵੇਖ ਕੇ।
ਅੱਛਾ ਜੀ।
ਸਰਕਾਰੀ ਗੱਡੀ ਵੇਖ ਕੇ ਤੋਂ ਭੱਜ ਗਏ ਸੀਗੇ। ਇਹਨਾਂ ਦਾ ਸਵੇਰੇ ਵੀ ਇੱਕ ਵਾਰ ਫੈਸਲਾ ਕਰਵਾਇਆ ਸੀਗਾ ਤੇ ਦੁਬਾਰਾ ਫੇਰ ਹੁਣ ਚੱਕ ਕੇ ਤੇ ਉਹਨਾਂ ਦੀ ਬਣਦੀ ਕਾਰਵਾਈ ਕਰ ਦਿੰਦੇ ਆ।
ਹਾਂ, ਤੁਸੀਂ ਮੌਕੇ ਤੇ ਪਹੁੰਚੇ ਹੋ, ਘਰ ਦੇ ਜਿਹੜੀ ਲੇਡੀਜ਼ ਉਹਦਾ ਕਹਿਣਾ ਕਿ ਉਹਦੇ ਕੱਪੜੇ ਵੀ ਫਾੜੇ ਗਏ ਨੇ, ਇੱਟਾਂ ਰੋੜੇ, ਨਿੱਕੇ ਨਿੱਕੇ ਬੱਚੇ ਘਰ 'ਚ ਨੇ।
ਹਾਂਜੀ, ਉਹਦੀ ਵੀਡੀਓ ਬਣਾਈ ਗਈ ਸਾਰੀ, ਅਸੀਂ ਆਪਣਾ ਸਭ ਕੁਝ ਵੇਖਿਆ ਗਿਆ, ਵੇਖ ਕੇ ਤੇ ਉਹ ਜੋ ਬਣਦੀ ਕਾਰਵਾਈ ਉਹਨਾਂ ਦੀ ਕਰ ਦਿੱਤੀ ਜਾਊਗੀ ਹੁਣ।
ਠੀਕ, ਕੀ ਲੱਗਦਾ ਅ, ਪਿੰਡ ਦੇ ਲੋਕ ਵੀ ਦੱਸ ਰਹੇ ਨੇ ਕਿ ਇਸ ਤਰ੍ਹਾਂ ਗੁੰਡਾਗਰਦੀ ਕੀਤੀ ਜਾ ਰਹੀ ਹੈ।
ਇੱਕ ਇਹਨਾਂ ਦਾ ਫੈਸਲਾ ਕਰਾਇਆ ਉਹਨਾਂ ਦਾ ਅੱਗੇ। ਮੋਤਬਰ ਮੋਤਬਰਾਂ ਨੇ ਫੈਸਲਾ ਕਰਾਇਆ ਇਹਨਾਂ ਦਾ ਵਿੱਚ ਪੈ ਕੇ ਤੇ ਦੁਬਾਰਾ ਹੁਣ ਉਹਨਾਂ ਦੀ ਜੋ ਕਾਰਵਾਈ ਬਣਦੀ ਇਨਵੈਸਟੀਗੇਸ਼ਨ ਕਰਕੇ ਕਰ ਦਿੱਤੀ ਜਾਊਗੀ।